ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਲੰਗਰ ਛਕਾਉਣ ਦੀ ਸਾਰੀ ਮਰਿਆਦਾ ਨੂੰ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ। ਗੁਰੂ ਮਹਾਰਾਜ ਨੇ ਤਾਂ ਸਾਰੇ ਵਰਨਾਂ ਨੂੰ ਇੱਕ ਕੀਤਾ ਗਾ। ਭਾਵੇਂ ਅੱਜ ਲੋਕ ਜਾਤਾਂ ਪਾਤਾਂ ਊਚ ਨੀਚ ਦੇ ਵਿੱਚ ਵੰਡੇ ਹੋਏ ਆ, ਭਾਵੇਂ ਅੱਜ ਲੋਕਾਂ ਨੇ ਗੁਰੂ ਘਰ ਵੀ ਆਪੋ ਆਪਣੇ ਬਣਾ ਲਏ ਹਨ, ਪਰ ਗੁਰੂ ਨੇ ਬਹੁਤ ਕੁਝ ਸਿਖਾਇਆ ਸੀ, ਪਰ ਆਪਾਂ ਉਹਨਾਂ ਤੋਂ ਇੱਕ ਪ੍ਰਕਾਰ ਦੀ ਵੀ ਸਿੱਖਿਆ ਨਹੀਂ ਲੈਤੀ। ਬਹੁਤ ਸਾਰੇ ਵਹਿਮਾਂ ਭਰਮਾਂ ਵਿੱਚੋਂ ਵੀ ਕੱਢਿਆ ਮਹਾਰਾਜ ਨੇ ਆਪਾਂ ਨੂੰ। ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਤੱਕ। ਮਹਾਰਾਜ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਭਾਈ ਸਤਨਾਮ ਸਤਨਾਮ ਦਾ ਨਾਮ ਲੈ ਕੇ ਤੁਸੀਂ ਮਿੱਟੀ ਦਾ ਚੌਂਕਾ ਹੀ ਦੇ ਦਿਆ ਕਰੋ, ਤੁਹਾਨੂੰ ਆ ਗੋਬਰ ਆ ਮਲ ਮੂਤਰ ਇਹਨਾਂ ਚੱਕਰਾਂ ਵਿੱਚ ਪੈਣ ਦੀ ਕੋਈ ਲੋੜ ਨਹੀਂ। ਉੱਥੇ ਮਹਾਰਾਜ ਦੇ ਕੋਲ ਕੁਝ ਹਿੰਦੂ ਵੀਰ ਵੀ ਆਏ ਹੋਏ ਸਨ ਤੇ ਕੁਝ ਸਿੱਖ ਵੀਰ ਵੀ ਆਏ ਹੋਏ ਸਨ, ਤੇ ਉਹਨਾਂ ਨੇ ਕਿਹਾ, ਮਹਾਰਾਜ ਫਿਰ ਆਹ ਸੂਤਕ ਕਿੱਦਾਂ ਨਿਕਲੇਗੀ, ਸਾਨੂੰ ਤਾਂ ਬ੍ਰਾਹਮਣਾਂ ਨੇ ਪੰਡਤਾਂ ਨੇ ਸਾਨੂੰ ਇਸੇ ਚੱਕਰ ਦੇ ਵਿੱਚ ਹੀ ਪਾਈ ਫਿਰਦੇ ਹਨ। ਫਿਰ ਮਹਾਰਾਜ ਮੁਖੋਂ ਫਰਮਾਉਂਦੇ ਹਨ ਕਿ ਭਾਈ ਵਾਹਿਗੁਰੂ ਵਾਹਿਗੁਰੂ ਕਹਿ ਕੇ ਮਿੱਟੀ ਦਾ ਪੋਚਾ ਹੀ ਫੇਰ ਦਿਓ, ਸੂਤਕ ਨਿਕਲ ਜਾਵੇਗਾ। ਬਾਣੀ ਬਾਣੀ ਪੜ੍ਹਿਆ ਕਰੋ ਤੇ ਜੋ ਇਹ ਅਪਵਿੱਤਰਤਾ ਹੈ ਇਹ ਆਪੇ ਹੀ ਚਲੀ ਜਾਵੇਗੀ। ਤੇ ਮਹਾਰਾਜ ਨੇ ਇਸੇ ਤਰ੍ਹਾਂ ਹੀ ਆਪਾਂ ਨੂੰ ਬਹੁਤ ਸਾਰੇ ਵਹਿਮਾਂ ਭਰਮਾਂ ਵਿੱਚੋਂ ਕੱਢਿਆ ਹੈ। ਸਫਾਈ ਰੱਖਣਾ ਉਹ ਗੱਲ ਵੱਖਰੀ ਆ, ਮਹਾਰਾਜ ਦੇ ਲਈ ਸਫਾਈ ਕਰਨੀ ਉਹ ਗੱਲ ਇੱਕ ਅਲੱਗ ਗੱਲ ਹੈ, ਪਰ ਦੂਜੇ ਤੋਂ ਨਫ਼ਰਤ ਖਾਣੀ, ਛੋਟੀ ਜਾਤ ਵਾਲੇ ਜਾਂ ਕਿਸੇ ਹੋਰ ਤੋਂ ਕਹਿ ਦੇਣਾ ਮੈਂ ਭਿੱਟਿਆ ਗਿਆ, ਇਹ ਸਭ ਵਹਿਮ ਭਰਮ ਨੇ। ਮਹਾਰਾਜ ਨੇ ਤਾਂ ਇਹਨਾਂ ਸਾਰੇ ਵਹਿਮਾਂ ਭਰਮਾਂ ਦਾ ਕਾਟ ਕੀਤਾ ਹੈ, ਨਾਸ ਕੀਤਾ ਹੈ। ਫਿਰ ਮਹਾਰਾਜ ਕਹਿੰਦੇ ਹਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ ਤੇ ਪਤਾਸੇ ਵੀ ਪ੍ਰਸ਼ਾਦ ਦੇ ਰੂਪ ਵਿੱਚ ਵਰਤਾ ਸਕਦੇ ਹੋ। ਤੇ ਜੇਕਰ ਕਈ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਵੀ ਨਾ ਹੋਵੇ, ਪਤਾਸੇ ਵੀ ਨਾ ਹੋਣ, ਤਾਂ ਵਾਹਿਗੁਰੂ ਦਾ ਜਾਪ ਕਰਕੇ ਤੁਸੀਂ ਉੱਥੇ ਗੁੜ ਵੀ ਵਰਤਾ ਸਕਦੇ ਹੋ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਹੋਏ ਹੋਏ ਆ। ਹੁਣ ਜੋ ਮਹਾਰਾਜ ਦੇ ਕੋਲੇ ਉਹ ਸਿੱਖ ਜੋੜਾ ਆਇਆ ਹੋਇਆ ਸੀ, ਉਹ ਕਹਿੰਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ, ਸਾਨੂੰ ਤਾਂ ਧਰਮਰਾਜ ਦੇ ਦਰਬਾਰ ਦੇ ਵਿੱਚ ਇਹ ਸਾਰੇ ਕਾਸੇ ਦਾ ਸਾਹਮਣਾ ਕਰਨਾ ਪਿਆ। ਬਹੁਤੇ ਲੋਕ ਇਸ ਗੱਲ ਉੱਤੇ ਯਕੀਨ ਨਹੀਂ ਕਰਦੇ। ਅੱਜ ਵੀ ਕਈ ਥਾਵਾਂ 'ਤੇ ਅਜਿਹੀਆਂ ਘਟਨਾ ਹੋਈਆਂ ਹਨ, ਲੋਕ ਕਹਿੰਦੇ ਹਨ ਕਿ ਅਸੀਂ ਮਰ ਕੇ ਵਾਪਸ ਆਏ ਹਾਂ, ਪਰ ਬਹੁਤ ਲੋਕ ਉਹਨਾਂ ਉੱਤੇ ਯਕੀਨ ਨਹੀਂ ਕਰਦੇ। ਹਾਂ, ਕੁਝ ਲੋਕ ਅਜਿਹੇ ਵੀ ਆ ਕਿ ਝੂਠ ਬੋਲ ਕੇ ਆਪਣੀ ਪੋਪੂਲੈਰਿਟੀ ਬਣਾਉਣ ਦੀ ਖਾਤਰ, ਆਪਣੇ ਨੰਬਰ ਵਧਾਉਣ ਦੀ ਖਾਤਰ ਅਜਿਹੇ ਝੂਠ ਬੋਲ ਦਿੰਦੇ ਹਨ, ਪਰ ਬਹੁਤੇ ਲੋਕ ਅਜਿਹਾ ਨਹੀਂ ਕਰਦੇ। ਤੇ ਜੋ ਉਹ ਥੋੜ੍ਹੇ ਲੋਕ ਹੁੰਦੇ ਹਨ ਜੋ ਸੱਚ ਬੋਲਦੇ ਹਨ, ਉਹਨਾਂ ਦਾ ਵੀ ਫਿਰ ਲੋਕ ਯਕੀਨ ਨਹੀਂ ਕਰਦੇ। ਫਿਰ ਮਹਾਰਾਜ ਉਹਨਾਂ ਆਏ ਹੋਏ ਸਿੱਖਾਂ ਨੂੰ ਕਹਿਣ ਲੱਗੇ ਕਿ ਭਾਈ ਜੋ ਜਿਹੋ ਜਿਹਾ ਬੀਜਦਾ ਹੈ ਉਹ ਉਹੋ ਜਿਹਾ ਹੀ ਵੱਢ ਲੈਂਦਾ ਹੈ। ਫਿਰ ਮਹਾਰਾਜ ਕਹਿਣ ਲੱਗੇ ਕਿ ਦੇਖੋ ਭਾਈ, ਆ ਜਨਮੇ ਸੂਤਕ ਮੂਏ ਫਨ ਸੂਤਕ, ਤੇ ਸੂਤਕ ਪਰਜ ਵਿਤੋਈ। ਬ੍ਰਾਹਮਣ ਕਹਿੰਦੇ ਹਨ ਕਿਸੇ ਵੀ ਜੀਵ ਦੇ ਜੰਮਣ ਤੇ ਕਿ ਆਹ ਸੂਤਕ ਪੈ ਗਿਆ, ਫਿਰ ਉਸਦੇ ਮਰਨ ਤੇ ਵੀ ਕਹਿੰਦੇ ਆ ਕਿ ਆਹ ਸੂਤਕ ਪੈ ਗਿਆ। ਜੰਮਣ ਤੇ ਵੀ ਸੂਤਕ ਤੇ ਮਰਨ ਤੇ ਵੀ ਅਪਵਿੱਤਰਤਾ। ਇਸ ਦਾ ਅਰਥ ਕਿ ਇਹ ਕਿੱਡੀ ਮਾੜੀ ਗੱਲ ਹੈ ਜਾਂ ਕਹਿ ਦਈਏ ਗਲਾਨੀ ਵਾਲੀ ਗੱਲ ਹੈ। ਇਸ ਦਾ ਅਰਥ ਹੈ ਜਲ ਹੈ ਸੂਤਕ, ਥਲ ਹੈ ਸੂਤਕ, ਸੂਤਕ ਉਪਦ ਹੋਈ। ਇਸ ਦਾ ਅਰਥ ਹੈ ਕਿ ਪਾਣੀ ਵੀ ਅਪਵਿੱਤਰਤਾ ਹੈ, ਉਹ ਮੱਛੀਆਂ ਦਾ ਜੂਠਾ ਹੁੰਦਾ ਹੈ। ਜ਼ਮੀਨ ਵਿੱਚ ਵੀ ਅਪਵਿੱਤਰਤਾ, ਇਹ ਸਾਰੀਆਂ ਚੀਜ਼ਾਂ ਵਿੱਚ ਹੀ ਅਪਵਿੱਤਰਤਾ। ਫਿਰ ਮਹਾਰਾਜ ਕਹਿੰਦੇ ਹਨ ਕਿ ਸੁੱਚਾ ਕੌਣ ਆ ਜਦੋਂ ਹਰ ਥਾਂ ਤੇ ਹੀ ਅਪਵਿੱਤਰਤਾ ਹੈ? ਤੇ ਮਹਾਰਾਜ ਕਹਿੰਦੇ ਹਨ ਕਿ ਵਿਚਾਰ ਕਰੋ ਕਿ ਫਿਰ ਸੁੱਚਾ ਕੌਣ ਆ? ਨੈਣੋ ਸੂਤਕ, ਬੈਨੋ ਸੂਤਕ, ਸੂਤਕ ਸਰਨਿੰਗ ਹੋਈ। ਤੇ ਮਹਾਰਾਜ ਕਹਿੰਦੇ ਫਿਰ ਭਾਈ ਅੱਖਾਂ ਵਿੱਚ ਗਿੱਡ ਆ, ਇਹ ਵੀ ਅਪਵਿੱਤਰਤਾ। ਬਹਿਣੋ ਸੂਤਕ, ਇਸ ਦਾ ਅਰਥ ਹੈ ਬਚਨਾਂ ਵਿੱਚ ਵੀ ਕਈਆਂ ਦੇ ਅਪਵਿੱਤਰਤਾ ਹੁੰਦੀ ਆ, ਉਹ ਝੂਠ ਬੋਲੀ ਜਾਂਦੇ ਨੇ। ਸੂਤਕ ਸਵਰਨਿੰਗ ਹੋਈ, ਅੱਖਾਂ 'ਚ ਸੂਤਕ ਆ, ਜੀਭ ਵਿੱਚ ਥੁੱਕ ਆ। ਮਹਾਰਾਜ ਜੀ ਕਹਿੰਦੇ ਮੂੰਹ ਵਿੱਚ ਥੁੱਕ ਆ ਤੇ ਕੰਨਾਂ ਵਿੱਚ ਵੀ ਮੈਲ ਆ। ਊਠਤ ਬੈਠਤ ਸੂਤਕ ਹੋਈ, ਉੱਠਦਿਆਂ ਵੀ ਸੂਤਕ ਆ, ਬਹਿੰਦਿਆਂ ਵੀ ਸੂਤਕ ਆ, ਸੋਈ ਵੀ ਸੂਤਕ ਆ। ਤੁਸੀਂ ਤਾਂ ਕਹਿੰਦੇ ਹੋ ਅਪਵਿੱਤਰ ਪਵਿੱਤਰ ਗੋਹੇ ਦਾ ਪੋਚਾ ਲਗਾ ਦਿਓ, ਫੇਰ ਅਸੀਂ ਰੋਟੀ ਛਕਾਂਗੇ। ਮਹਾਰਾਜ ਕਹਿੰਦੇ ਭਾਈ ਇਹ ਕਿਹੜੀਆਂ ਗੱਲਾਂ ਹਨ? ਜਿੱਧਰ ਵੇਖੋ ਲੋਕ ਚੱਕਰਾਂ ਵਿੱਚ ਹੀ ਪਏ ਫਿਰਦੇ ਹਨ। ਭਾਈ ਕਬੀਰ ਜੀ ਕਹਿੰਦੇ ਹਨ ਵਾਹਿਗੁਰੂ ਪਰਮੇਸ਼ਰ ਨੂੰ ਜੋ ਵਿਅਕਤੀ ਯਾਦ ਕਰਦਾ, ਚੇਤੇ ਕਰਦਾ ਨਾ, ਉਸ ਨੂੰ ਇਹ ਭਿੱਟ ਨਹੀਂ ਲੱਗਦੀ। ਕਈ ਲੋਕ ਕਹਿੰਦੇ ਹਨ ਕਿ ਭਾਈ ਉਹ ਘਰੇ ਜੀਵਾਂ ਦੇ ਮਰਨ ਦੇ ਨਾਲ ਉਹ ਭਿੱਟਤ ਹੋ ਗਈ। ਕਈ ਸ਼ਮਸ਼ਾਨ ਘਾਟ ਜਾਂਦੇ ਆ, ਬੀਬੀਆਂ ਜਿਹੜੀਆਂ ਇਸ਼ਨਾਨ ਕਰੋ, ਇਸ਼ਨਾਨ ਕਰੋ, ਅਪਵਿੱਤਰ ਹੋ ਗਏ ਆ, ਕਿਤੇ ਕੋਈ ਭੂਤ ਨਾ ਚੁੰਬੜ ਜੇ। ਕਈ ਤਾਂ ਇੱਥੋਂ ਤੱਕ ਕਿ ਆਪਣੀਆਂ ਚੁੰਨੀਆਂ ਦੇ ਲੜ ਵੀ ਭਿਉਂਈ ਜਾਣਗੇ। ਇਹ ਸਾਰੀਆਂ ਚੀਜ਼ਾਂ ਹੀ ਵਹਿਮ ਭਰਮ ਆ। ਮਹਾਰਾਜ ਨੇ ਇਹਨਾਂ ਸਾਰਿਆਂ ਵਹਿਮਾਂ ਭਰਮਾਂ ਵਿੱਚੋਂ ਆਪਾਂ ਕੱਢਿਆ ਤੇ ਆਪਾਂ ਉਸ ਅਕਾਲ ਪੁਰਖ ਦੇ ਰਸਤੇ ਤੇ ਹੀ ਜਾਣਾ। ਤੇ ਮਹਾਰਾਜ ਕਹਿਣ ਲੱਗੇ ਭਾਈ ਇਹ ਤਾਂ ਕਰਮਾਂ ਦੀ ਸਜ਼ਾ, ਪਿਛਲੇ ਜਨਮ ਦੇ ਵਿੱਚ ਤੁਸੀਂ ਇੱਥੇ ਆਹ ਸੂਤਕ ਦੇ ਚੱਕਰਾਂ ਵਿੱਚ ਪਏ ਸੀਗੇ, ਇਸੇ ਕਰਕੇ ਦਰਗਾਹ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦੇਖਣੀਆਂ ਪੈ ਗਈਆਂ ਤੇ ਫਿਰ ਤੁਹਾਨੂੰ ਉਹ ਗੋਬਰ ਖਾਣਾ ਪੈ ਗਿਆ। ਮਹਾਰਾਜ ਨੇ ਕਿਹਾ ਹੈ ਕਿ ਚੁੱਲ੍ਹੇ ਚੌਂਕੇ ਵਿੱਚ ਸਫਾਈ ਰੱਖੋ, ਪਰ ਆਹ ਅਪਵਿੱਤਰਤਾ ਭਿੱਟੇ ਜਾਵਾਂਗੇ, ਇਹਨਾਂ ਸਾਰੀਆਂ ਵਹਿਮਾਂ ਭਰਮਾਂ ਗੱਲਾਂ ਨੂੰ ਛੱਡ ਦਿਓ ਭਾਈ। ਮਹਾਰਾਜ ਕਹਿਣ ਲੱਗੇ ਭਾਈ ਭਜਨ ਬੰਦਗੀ ਕਰੋ, ਰਹਿਤ ਰੱਖੋ। ਮਹਾਰਾਜ ਕਹਿਣ ਲੱਗੇ ਜਿਹੜੇ ਸਿੱਖ ਰਹਿਤ ਮਰਿਆਦਾ ਵਿੱਚ ਹੁੰਦੇ ਆ, ਭਜਨ ਬੰਦਗੀ ਕਰਦੇ ਆ, ਉਹਨਾਂ ਨੂੰ ਪ੍ਰਸ਼ਾਦਾ ਛਕਾਓ, ਲੋੜਵੰਦਾਂ ਨੂੰ ਲੀੜਾ ਕੱਪੜਾ ਅੰਨ ਪ੍ਰਸ਼ਾਦਾ ਦਿਓ। ਇਹ ਗੋਹਾ ਮੂਤ ਪੀਣ ਨਾਲ ਬੰਦੇ ਦੀ ਮੱਤ ਮਾਰੀ ਜਾਂਦੀ ਆ। ਇੱਕ ਸ਼ਬਦ ਵੀ ਆਉਂਦਾ ਗੁਰਬਾਣੀ ਦੇ ਵਿੱਚ, ਪੰਕਤੀ ਆਉਂਦੀ ਆ, ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਏ ਉਹ ਧੋਏ। ਜੇਕਰ ਆਪਣੇ ਕੱਪੜੇ ਕਦੇ ਖਰਾਬ ਹੋ ਜਾਣ, ਲਿੱਬੜ ਜਾਣ, ਤਾਂ ਆਪਾਂ ਉਹਨਾਂ ਨੂੰ ਸਾਬਣ ਦੇ ਨਾਲ ਸਾਫ਼ ਕਰ ਲੈਂਦੇ ਹਾਂ। ਇਸੇ ਤਰ੍ਹਾਂ ਹੀ ਜੇ ਕਿਧਰੇ ਆਪਣੀ ਮੱਤ ਮੈਲੀ ਹੋ ਜਾਵੇ, ਖਰਾਬ ਹੋ ਜਾਵੇ, ਤਾਂ ਉਸ ਨੂੰ ਨਾਮ ਦੇ ਰੰਗ ਨਾਲ ਹੀ ਧੋਤਾ ਜਾ ਸਕਦਾ। ਇਸੇ ਤਰ੍ਹਾਂ ਹੀ ਸ਼ਬਦ ਹੈ, ਭਰੀਐ ਮਤ ਪਾਪਾਂ ਕੇ ਸੰਗ, ਕੋਹਾ ਧੋਪੈ ਨਾਵੈ ਕੇ ਰੰਗ। ਇਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਉਪਦੇਸ਼ ਦਿੱਤਾ ਭਾਈ ਕਿ ਆਪਣੇ ਗੁਰੂ ਨੂੰ ਭੁੱਲ ਕੇ ਹੋਰ ਪਾਸੇ ਜਾਣਾ, ਮੜ੍ਹੀਆਂ ਮਸਾਣਾਂ ਤੇ ਜਾਣਾ, ਬੰਦਿਆਂ ਨੂੰ ਪੂਜਣਾ, ਦਰੱਖਤਾਂ ਨੂੰ ਤੇਲ ਪਾਉਣੇ, ਇਹ ਚੰਗੀ ਗੱਲ ਨਹੀਂ ਭਾਈ। ਮਹਾਰਾਜ ਕਹਿੰਦੇ ਹਨ ਕਿ ਨਾ ਤਾਂ ਵੇਦ ਝੂਠੇ ਆ, ਨਾ ਕਵੇਦ ਝੂਠੇ ਆ, ਨਾ ਕੁਰਾਨ ਸ਼ਰੀਫ ਝੂਠੇ ਆ। ਝੂਠਾ ਉਹ ਹੈ ਜੋ ਇਹਨਾਂ ਦੀ ਪੜ੍ਹ ਕੇ ਵਿਚਾਰ ਨਹੀਂ ਕਰਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਉੱਤੇ ਵਿਸ਼ਵਾਸ ਨਹੀਂ ਰੱਖੋਗੇ ਤਾਂ ਹਰ ਵਾਰ ਦਰਗਾਹ ਦੇ ਵਿੱਚ ਗੋਬਰ ਹੀ ਖਾਣਾ ਪਵੇਗਾ। ਮਹਾਰਾਜ ਨੇ ਆਖਿਆ, ਸਦਾ ਝੂਠੇ ਹੋਵੋਗੇ। ਤੇ ਮਹਾਰਾਜ ਨੇ ਤਾਂ ਇਹ ਕਹਿ ਦਿੱਤਾ ਕਿ ਧਰਮਰਾਜ ਵੀ ਲੇਖਾ ਮੰਗਦਾ, ਚਿੱਤਰਗੁਪਤ ਵੀ ਹੈਗਾ ਗਾ, ਜਿਹੜੀ ਚੀਜ਼ ਦਾ ਨਾਂ ਲੈਤਾ ਗਿਆ ਉਹ ਹੈਗੀ ਹੈ ਇੱਥੇ। ਪਰ ਇੱਕ ਆਦਮੀ, ਇੱਕ ਮਨੁੱਖ ਦੁਨਿਆਵੀ, ਉਹ ਡਰ ਜਾਂਦਾ ਗਾ ਕਿਉਂਕਿ ਉਸਨੇ ਅਕਾਲ ਪੁਰਖ ਦਾ ਨਾਮ ਹੀ ਨਹੀਂ ਜਪਿਆ ਹੁੰਦਾ। ਫਿਰ ਆਪਣੇ ਡਰ ਨੂੰ ਲੁਕਾਉਣ ਦੀ ਖਾਤਰ ਉਹ ਕਹਿੰਦਾ ਹੈ ਕਿ ਇਹ ਚੀਜ਼ਾਂ ਤਾਂ ਹੈ ਹੀ ਨਹੀਂ, ਇਹ ਤਾਂ ਸਿਰਫ ਗੱਲਾਂ ਬਣੀਆਂ ਹੋਈਆਂ ਹਨ। ਤੇ ਆਪਾਂ ਅੱਜ ਕੱਲ੍ਹ ਅਜਿਹੀਆਂ ਚੀਜ਼ਾਂ ਕਰ ਰਹੇ ਹਾਂ ਜਿਨ੍ਹਾਂ ਤੇ ਮਹਾਰਾਜ ਨੇ ਰੋਕ ਲਗਾਈ ਸੀ, ਉਹ ਸਾਰੀਆਂ ਚੀਜ਼ਾਂ ਕਰ ਰਹੇ ਹਾਂ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਸੋਹਣੀ ਕਥਾ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।